ਮਾਨਯੋਗ ਪੁਲਿਸ ਕਮਿਸ਼ਨਰ ਮਿਸਰ ਸਰ ਦਾ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਉਹਨਾਂ ਦੇ ਹਦਾਇਤਾਂ ਅਨੁਸਾਰ ਸੀਆਈਏ 2 ਦੀ ਟੀਮ ਨੇ ਅ ਪਿਛਲੇ ਦਿਨੀ 12 ਤਰੀਕ ਨੂੰ 1 ਕਿਲੋ ਹਿਰੋਇਨ ਤੇ ਐਕਸਪਲੈਂਡਰ ਮੋਟਰਸਾਈਕਲ ਹਿਰਾਸਤ ਦੇ ਲਿੱਤਾ ਤੇ ਰਿਕਵਰ ਕੀਤੀ 1 ਕਿਲੋ ਹਿਰੋਇਨ ਉਹਦੇ ਦੋ ਦੋਸ਼ੀ ਨੇ ਇੱਕ ਦਾ ਨਾਮ ਹੈ ਗੁਰਪ੍ਰੀਤ ਸਿੰਘ ਗੁਰਪ੍ਰੀਤ ਸਿੰਘ ਅਲਾਈਸ ਗੋਪੀ ਤੇ ਦੂਸਰੇ ਦਾ ਨਾਮ ਹੈ ਕੁੰਨਨ ਸਿੰਘ son of ਤੰਨਾ ਸਿੰਘ ਇਹ ਦੋਨੋਂ ਅਜਨਾਲਾ ਅ ਅੰਮ੍ਰਿਤਸਰ ਰੂਰਲ ਅਜਨਾਲਾ ਦੇ ਰਹਿਣ ਵਾਲੇ ਹੈ ਤੇ ਜਿਹੜਾ ਗੁਰਪ੍ਰੀਤ ਸਿੰਘ ਹੈ ਉਹ ਤਕਰੀਬਨ 8ਵੀਂ ਕਲਾਸ ਤੱਕ ਪੜਿਆ ਹੈ ਤੇ ਜਿਹੜਾ ਕੰਨਨ ਸਿੰਘ ਹੈ ਉਹ ਅਨਪੜੀ ਹੈ ਤੇ ਦੋਨੋਂ ਲੇਬਰ ਦਾ ਕੰਮ ਕਰਦੇ ਆ ਤੇ ਆਪਣਾ ਸਾਨੂੰ ਇਨਫੋਰਮੇਸ਼ਨ ਸਿਗੀ ਕਿ ਇਹਨਾਂ ਕੋਲ ਕੋਈ ਨਸ਼ੇਲੀ ਪ੍ਰਦਾਨ ਹੋ ਸਕਦਾ ਤੇ ਇਹਨਾਂ ਨੂੰ ਅਸੀਂ ਮਾਲ ਬਾਈਪਾਸ ਦੇ ਲਾਗੇ ਹੋ ਗ੍ਰਿਫਤਾਰ ਕੀਤਾ ਦੋਨਾਂ ਨੂੰ ਤੇ ਜਿਹੜਾ ਆਪਣਾ ਗੁਰਪ੍ਰੀਤ ਸਿੰਘ ਹੈ ਉਹਦੀ 24 ਸਾਲ ਦੇ ਲਾਗੇ ਤੱਕ ਦੀ ਉਮਰ ਹੈ ਤੇ ਆਪਣਾ ਕੁੰਨਨ ਸਿੰਘ ਦੀ ਹੈਗੀ ਹੈ 55 ਸਾਲ ਦੇ ਲਾਗੇ ਤੱਕ ਤੇ 2022 ਦੇ ਵਿੱਚ ਕੰਨਨ ਸਿੰਘ ਤੇ ਵੀ ਇੱਕ 302 ਦਾ ਪਰਚਾ ਅੰਮ੍ਰਿਤਸਰ ਰੂਰਲ ਅ ਦਰਜ ਰਿਸਟਰ ਹੋਇਆ ਸੀਗਾ ਤੇ ਜਿਹੜੀ ਹੈ ਇਹ ਹੀਰੋਇਨ ਹੈਗੀ ਹੈ ਇਹ ਬੇਸਿਕਲੀ ਇੱਕ ਕ੍ਰਾਸ ਬਾਰਡਰ ਪਾਕਿਸਤਾਨ ਤੋਂ ਡਰੋਨਸ ਦੇ ਥਰੂ ਮੰਗਵਾਂਦੇ ਆ ਫਿਰ ਇੱਥੇ ਅੱਗੇ ਸੇਲ ਵੀ ਕਰਦੇ ਆ ਤੇ ਜਿਹੜੇ ਮੋਟਰਸਾਈਕਲ ਤੇ ਜਾ ਰਹੀ ਸੀ ਸਪਲੈਂਡਰ ਮੋਟਰਸਾਈਕਲ ਉਹ ਵੀ ਅਸੀਂ ਕਬਜ਼ੇ ਚ ਲੈ ਲਏ ਤੇ ਇਸ ਦੇ ਕਬਰੀ ਦਾ ਸੀ ਪਰਚਾ ਪੀਐਸ ਕੈਂਟ ਦਿੱਤਾ ਹੈ ਐਫਆਈ ਨੰਬਰ 5 121 2025 ਨੂੰ ਅੰਡਰ ਸੈਕਸ਼ਨ 21 29 685 ਐਨਡੀਪੀਐਸ ਐਕਟ ਪੀਐਸ ਕੈਂਟੋਨਮੈਂਟ ਅੰਮ੍ਰਿਤਸਰ ਤੋਂ ਪਰਚਾ ਲੈ ਲਿਆ ਅਸੀਂ ਇਹਨਾਂ ਦਾ 2 ਦਿਨ ਦਾ ਰਿਮਾਂਡ ਲੱਗਾ ਤੇ ਅਸੀਂ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਵੀ ਕਰ ਰਹੇ ਹਾਂ ਐਕਸਪਲੋਰ ਕਰ ਰਹੇ ਹਾਂ